ਅਨੰਦਪੁਰ ਸਾਹਿਬ ਦੀ ਧਰਤੀ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਜੰਗਾਂ ਦੀ ਸ਼ੁਰੂਆਤ ਕਿਹਨਾਂ ਨੇ ਸਭ ਤੋਂ ਕੀਤੀ? ਕੀ ਹਿੰਦੂ ਰਾਜਿਆਂ ਨੇ ਜਾਂ ਮੁਸਲਮਾਨ ਲੋਕਾਂ ਨੇ ਜਾਂ ਕੁਝ ਮੁਸਲਮਾਨ ਲੋਕਾਂ ਨੇ ਕੀਤੀ? ਇਹ ਸਵਾਲ ਤਾਂ ਜਵਾਬ ਮੰਗਦਾ। ਜੇ ਮੈਂ ਕਹਿ ਦੇਵਾਂ ਕਿ ਇਹ ਸਵਾਲ ਹੀ ਬੜਾ ਗੰਭੀਰ ਆ ਤੇ ਇਹਦੀ ਸ਼ੁਰੂਆਤ ਜਿਹੜੀ ਆ ਹਿੰਦੂ ਰਾਜਿਆਂ ਨੇ ਕੀਤੀ, ਕਿਉਂਕਿ ਕਿਸੇ ਵੀ ਕੌਮ 'ਚ ਸਾਰੇ ਲੋਕ ਮਾੜੇ ਨਹੀਂ ਹੁੰਦੇ, ਕੌਮ 'ਚ ਹਰੇਕ 'ਚ ਕੁਝ ਕੁ ਲੋਕ ਮਾੜੇ ਹੁੰਦੇ ਨੇ ਤੇ ਆਪਾਂ ਨੂੰ ਜਿਹੜੇ ਮਾੜੇ ਨੇ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਇਤਿਹਾਸ ਤੱਕ ਜ਼ਰੂਰ ਦੱਸਣਾ ਚਾਹੀਦਾ। ਤੁਸੀਂ ਜਾਣਦੇ ਹੋ ਕਿ 14 ਜੰਗਾਂ ਜਿਹੜੀਆਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨਾਲ ਪਹਾੜੀ ਹਿੰਦੂ ਰਾਜਿਆਂ ਨਾਲ ਹੋਈਆਂ। ਇੱਕ ਜੰਗ ਜਿਹੜੀ ਆ ਮੁਕਤਸਰ ਸਾਹਿਬ ਦੀ, ਉਹ ਵਜ਼ੀਰ ਖਾਂ ਸੂਬਾ ਸਰਹੰਦ ਨਾਲ ਹੋਈ। ਤੇ ਜਿਹੜੀਆਂ 14 ਜੰਗਾਂ ਹੋਈਆਂ, ਉਹ ਕਿਹਦੀ ਅਗਵਾਈ 'ਚ ਹੋਈਆਂ? ਲਾਗੇ ਇੱਥੋਂ ਅਨੰਦਪੁਰ ਸਾਹਿਬ ਤੋਂ ਕੁਝ ਦੂਰੀ ਤੇ ਆ ਬਿਲਾਸਪੁਰ, ਜਿਹਨੂੰ ਕਿਹਾ ਜਾਂਦਾ ਭੀਮ ਚੰਦ ਉਸ ਦਾ ਮੁਖੀਆ ਸੀ, ਕੇਸਰ ਚੰਦ ਹੋਣੀਂ ਹੋ ਗਏ, ਨਾਹਰ ਦੇ ਹੋ ਗਏ, ਨਦੌਣ ਦੇ ਹੋ ਗਏ, ਭੰਗਾਣੀ ਦੇ ਹੋ ਗਏ। ਇਹ ਉਹ ਸ਼ਾਸਕ ਸਨ, ਉਹ ਰਾਜੇ ਸਨ ਜਿਹੜੇ ਕਿ ਹਿੰਦੂ ਰਾਜੇ ਸਨ। ਹੁਣ ਇੱਥੇ ਇਹ ਵੀ ਸਵਾਲ ਹੁੰਦਾ ਕਿ ਸਭ ਤੋਂ ਪਹਿਲਾਂ ਪਹਿਲੀ ਜੰਗ ਦੇ ਵਿੱਚ ਕਿਹਨਾਂ ਨੇ ਸਿੱਖਾਂ ਦਾ ਸਾਥ ਦਿੱਤਾ? ਸਿੱਖਾਂ ਦਾ ਸਾਥ ਕਿਹਨੇ ਦਿੱਤਾ? ਮੁਸਲਮਾਨਾਂ ਨੇ ਤਾਂ ਹਿੰਦੂਆਂ ਨੇ ਜਾਂ ਇਕੱਲੇ ਸਿੱਖਾਂ ਨੇ ਦਿੱਤਾ? ਹੁਣ ਫਿਰ ਤੁਹਾਡੇ ਵਰਗੇ ਸੱਜਣ ਇਹ ਜਵਾਬ ਦੇਣਗੇ ਕਿ 1687 ਵਿੱਚ ਭੰਗਾਣੀ ਦੀ ਜੰਗ ਹੁੰਦੀ ਆ ਪਹਿਲੀ ਵਾਰ। ਉਸ ਜੰਗ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮੁਸਲਮਾਨ ਵੀਰ, ਸਾਡੇ ਪੀਰ ਵੀ ਕਹਿ ਸਕਦੇ ਹਾਂ, ਸੱਯਦ ਬਦਰੁਦੀਨ ਸ਼ਾਹ, ਜਿਨ੍ਹਾਂ ਨੂੰ ਕਈ ਲੋਕ ਬੁੱਧੂ ਸ਼ਾਹ ਕਹਿੰਦੇ, ਕਿੱਡੀ ਦੁੱਖ ਵਾਲੀ ਤੇ ਸ਼ਰਮ ਵਾਲੀ ਗੱਲ ਆ, ਇੱਕ ਮਹਾਨ ਸ਼ਖਸੀਅਤ ਨੂੰ ਬੁੱਧੂ ਕਹਿ ਦੇਣਾ। ਉਹਨਾਂ ਦਾ ਨਾਂ ਬਦਰੁਦੀਨ ਸੀ, ਬਦਰੁਦੀਨ, ਸਾਨੂੰ ਉਹਨਾਂ ਨੂੰ ਬਦਰੁਦੀਨ ਹੀ ਕਹਿਣਾ ਚਾਹੀਦਾ। ਉਹਨਾਂ ਨੇ ਸਾਥ ਦਿੱਤਾ। ਉਹਨਾਂ ਦੇ 400 ਮੁਰੀਦ ਜਿਹੜੇ ਸੀ, ਉਹਨਾਂ ਦੇ ਪਿਆਰ ਕਰਨ ਵਾਲੇ, ਉਹਨਾਂ ਨੇ ਸ਼ਹਾਦਤ ਦਿੱਤੀ। ਇਹਤੋਂ ਇਲਾਵਾ ਦੋ ਉਹਨਾਂ ਦੇ ਪੁੱਤਰਾਂ ਨੇ ਸ਼ਹਾਦਤ ਦਿੱਤੀ। ਜੇ ਕਿਸੇ ਨੂੰ ਕੋਈ ਸ਼ੱਕ ਹੋਵੇ ਤਾਂ ਕਿਲ੍ਹਾ ਕੇਸਗੜ੍ਹ ਸਾਹਿਬ ਦੇ ਵਿੱਚ ਉਹ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਉਸ ਪਰਿਵਾਰ ਨੂੰ ਬਖਸ਼ਿਆ ਹੋਇਆ ਕੰਘਾ ਤੇ ਗੁਰੂ ਸਾਹਿਬ ਜੀ ਦੇ ਕੇਸ ਜਿਹੜੇ ਨੇ ਅੱਜ ਵੀ ਸਾਂਭ ਕੇ ਰੱਖੇ ਹੋਏ ਨੇ। ਕਿਲ੍ਹਾ ਕੇਸਗੜ੍ਹ ਸਾਹਿਬ 'ਚ ਆਪਾਂ ਆ ਕੇ ਦਰਸ਼ਨ ਕਰ ਸਕਦੇ ਹਾਂ। ਇਹ ਵੇਖੋ ਕਿੱਡੀ ਵੱਡੀ ਗੱਲ ਕਿ ਫਿਰ ਇਹਦਾ ਮਤਲਬ ਸਿੱਖ ਅਤੇ ਮੁਸਲਮਾਨ ਵੀਰਾਂ ਨੇ ਇਕੱਠਿਆਂ ਨੇ ਇਕੱਠੇ ਹੋਏ ਤੇ ਉਹਨਾਂ ਨੇ ਲੜਾਈ ਕਿਹਨਾਂ ਦੇ ਖਿਲਾਫ ਕੀਤੀ? ਹਿੰਦੂ ਸਲਤਨਤ ਦੇ ਖਿਲਾਫ। ਫਿਰ ਉਹਨਾਂ ਨੇ ਕਿਉਂ ਜੰਗ ਕੀਤਾ? ਹੁਣ ਸਵਾਲ ਖੜ੍ਹਾ ਇਹ ਵੀ ਹੁੰਦਾ ਕਿ ਹਿੰਦੂਆਂ ਨੇ ਹੀ, ਉਹਨਾਂ ਪਹਾੜੀ ਰਾਜਿਆਂ ਨੇ ਕਿਉਂ ਜੰਗ ਕੀਤਾ? ਤੁਹਾਡੇ ਵਿੱਚੋਂ ਬਹੁਤ ਸਾਰੇ ਵੀਰ ਜਾਣਦੇ ਆ ਕਿ 1675 ਦੇ ਵਿੱਚ ਤੇ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਹੁੰਦੀ ਆ ਤੇ 12 ਸਾਲਾਂ ਬਾਅਦ ਹੀ ਜਿਹੜਾ ਵਾ ਫਿਰ ਇਹ ਹਿੰਦੂ ਪਹਾੜੀ ਰਾਜੇ ਜਿਹੜੇ ਨੇ ਗੁਰੂ ਸਾਹਿਬ ਜੀ ਨਾਲ ਆ ਕੇ ਜੰਗਾਂ ਕਰਨ ਲੱਗ ਪੈਂਦੇ ਨੇ। ਆਖਰਕਾਰ ਕਿਉਂ? ਇਹਨਾਂ ਦੀ ਕੀ ਦੁਸ਼ਮਣੀ ਸੀ ਗੁਰੂ ਘਰ ਦੇ ਨਾਲ? ਇੱਕ ਪਾਸੇ ਤੇ ਗੁਰੂ ਘਰ ਨੇ ਕੁਰਬਾਨੀਆਂ ਦਿੱਤੀਆਂ, ਦੂਜੇ ਪਾਸੇ ਇਹ ਜਿਹੜਾ ਵੀ ਆ ਕੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ। ਕੀ ਇਹ ਸਵਾਲ ਸਾਨੂੰ ਪਰੇਸ਼ਾਨ ਨਹੀਂ ਕਰਦੇ? ਕੀ ਸਾਨੂੰ ਇਹ ਸਵਾਲ ਪੁੱਛਦੇ ਨਹੀਂ ਕਿ ਸਿੱਖੋ, ਤੁਸੀਂ ਇੱਕ ਜਾਣੇ ਨੂੰ ਹੀ ਕਿਉਂ ਦੋਸ਼ੀ ਠਹਿਰਾਈ ਜਾਂਦੇ ਹੋ? ਤੁਹਾਨੂੰ ਹੋਰ ਪਾਸੇ ਕਿਉਂ ਨਹੀਂ ਜਾਣਾ ਚਾਹੁੰਦਾ? ਜਦੋਂ ਇੱਥੋਂ ਅਨੰਦਪੁਰ ਸਾਹਿਬ ਦਾ ਗੁਰੂ ਮਹਾਰਾਜ ਜੀ ਕਿਲ੍ਹਾ ਖਾਲੀ ਕਰਦੇ ਨੇ ਤੇ ਖਾਲੀ ਕਰਨ ਤੋਂ ਬਾਅਦ ਉਹ ਕੋਟਲਾ ਨਿਹੰਗ ਖਾਂ ਦੇ ਘਰ ਵੀ ਜਾਂਦੇ ਨੇ। ਤੁਹਾਨੂੰ ਵੀ ਪਤਾ, ਉਹ ਵੀ ਇੱਕ ਮੁਸਲਮਾਨ ਵੀਰ ਸੀ। ਤੇ ਫਿਰ ਉਹਨਾਂ ਦੀ ਇੱਕ ਲੜਕੀ ਸੀ, ਭੈਣ, ਅਸੀਂ ਭੈਣ ਕਹਾਂਗੇ, ਮੁਮਤਾਜ਼, ਜਿਹਨੇ ਬੜੀ ਵੱਡੀ ਕੁਰਬਾਨੀ ਦਿੱਤੀ। ਮੁੜ ਕੇ ਭਾਈ ਬਚਿੱਤਰ ਸਿੰਘ ਦੀ ਮਿੱਠੀ ਯਾਦ ਦੇ ਵਿੱਚ 125 ਸਾਲ ਤੱਕ ਜਿਉਂਦੀ ਰਹੀ, ਲੇਕਿਨ ਉਹਨੇ ਸ਼ਾਦੀ ਨਹੀਂ ਕੀਤੀ। ਸਿਰਫ ਉਹਨੇ ਇਹ ਸੁਣਿਆ ਸੀ, ਉਹਦੇ ਪਿਤਾ ਨੇ ਕਿਹਾ ਸੀ ਕਿ ਇਸ ਕਮਰੇ ਦੇ ਵਿੱਚ ਮੇਰਾ ਧੀ ਤੇ ਜਵਾਈ ਬੈਠੇ ਨੇ, ਕਿਉਂਕਿ ਉਦੋਂ ਬਾਬਾ ਭਾਈ ਬਚਿੱਤਰ ਸਿੰਘ ਬਹੁਤ ਜ਼ਿਆਦਾ ਜ਼ਖਮੀ ਸਨ, ਕੋਈ ਕੋਈ ਸਾਹ ਚੱਲਦਾ ਸੀ ਜਦੋਂ ਉਹਨਾਂ ਨੇ ਇਹ ਸ਼ਬਦ ਬੋਲ ਦਿੱਤਾ ਸੀ। ਕਿੱਡੀ ਵੱਡੀ ਕੁਰਬਾਨੀ ਆ ਕੋਟਲਾ ਨਿਹੰਗ ਖਾਨ ਦੀ, ਤੇ ਅਸੀਂ ਕਹੀ ਜਾਈਏ ਕਿ ਮੁਸਲਮਾਨਾਂ ਨੇ ਉਹ ਕੀਤਾ, ਮੁਸਲਮਾਨਾਂ ਨੇ ਜੇ ਕੀਤਾ। ਹਾਂ, ਕੁਝ ਲੋਕ ਮੁਸਲਮਾਨਾਂ ਨੇ ਕੀਤਾ ਹੋਵੇਗਾ, ਤੇ ਕਿਉਂਕਿ ਹਕੂਮਤਾਂ ਕਰਦੀਆਂ ਨੇ, ਤੇ ਸਾਨੂੰ ਉਹਨਾਂ ਨੂੰ ਭੰਡਣਾ ਵੀ ਚਾਹੀਦਾ ਤੇ ਉਹਦੇ ਖਿਲਾਫ ਬੋਲਣਾ ਵੀ ਚਾਹੀਦਾ, ਸਾਡਾ ਹੱਕ ਆ। ਵਜ਼ੀਰ ਖਾਂ ਵਰਗੇ ਗੰਦੇ ਬੰਦੇ, ਔਰੰਗਜ਼ੇਬ ਵਰਗੇ ਗੰਦੇ ਬੰਦੇ, ਲੇਕਿਨ ਜਿੱਥੇ ਚੰਗੇ ਲੋਕ ਨੇ, ਸਾਡੇ ਸਤਿਕਾਰਯੋਗ ਭਾਈ ਨਬੀ ਖਾਂ ਜੀ, ਭਾਈ ਗਨੀ ਖਾਂ ਜੀ ਅਤੇ ਹੋਰ ਬਹੁਤ ਸਾਰੇ ਲੋਕ, ਸਾਨੂੰ ਉਹਨਾਂ ਨੂੰ ਸਿਜਦਾ ਵੀ ਕਰਨਾ ਚਾਹੀਦਾ, ਸਾਡਾ ਫਰਜ਼ ਬਣਦਾ। ਮੈਂ ਆਸ ਕਰਦਾ ਹਾਂ ਕਿ ਸਿੱਖ ਕੌਮ ਆਪਣੇ ਇਹਨਾਂ ਇਤਿਹਾਸਕ ਪੱਖਾਂ ਨੂੰ ਵੇਖਦੀ ਰਹੇਗੀ। ਇੱਥੇ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਵਿੱਚ ਕੁਝ ਇੱਕ ਪੁਰਾਣਾ ਕਿਲ੍ਹਾ ਹੈ, ਜਿਹਦੇ ਆਪਾਂ ਦਰਸ਼ਨ ਕਰਾਂਗੇ। ਆਪਾਂ ਵੇਖ ਸਕਦੇ ਹਾਂ ਬੜੇ ਨੇੜਿਓਂ, ਇਹ ਉਹ ਪੁਰਾਣੀਆਂ ਕੰਧਾਂ ਨੇ, ਪੁਰਾਣਾ ਸਾਰਾ ਸਿਸਟਮ ਆ ਕਿਲ੍ਹਾ ਆਨੰਦਗੜ੍ਹ ਸਾਹਿਬ ਦਾ। ਆਪਾਂ ਇਹਨੂੰ ਬੜੇ ਨੇੜਿਓਂ ਦਰਸ਼ਨ ਕਰ ਸਕਦੇ ਹਾਂ। ਨਾਨਕ ਸ਼ਾਹੀ ਇੱਟ ਜਿਹਨੂੰ ਆਪਾਂ ਬੋਲਦੇ ਹਾਂ, ਜਿਸ ਦਾ ਨਾਮ ਮਹਾਰਾਜਾ ਰਣਜੀਤ ਸਿੰਘ ਨੇ ਰੱਖਿਆ ਸੀ ਨਾਨਕ ਸ਼ਾਹੀ। ਕਿੰਨਾ ਪਿਆਰ ਕਰਦੇ ਸਨ ਰਾਜਾ ਜੀ ਸਾਡੇ ਮਹਾਰਾਜਾ ਰਣਜੀਤ ਸਿੰਘ। ਤੇ ਇਹ ਇੰਨਾ ਕੁ ਹਿੱਸਾ ਜਿਹੜਾ ਬਚਿਆ ਹੋਇਆ ਆ, ਤੇ ਬਾਕੀ ਜਿਹੜਾ ਮੈਂ ਆਸ ਕਰਦਾ ਕਿ ਇਹਨੂੰ ਢਾਉਣਗੇ ਨਹੀਂ, ਤੇ ਬਾਕੀ ਜਿਹੜੀ ਨਵੀਂ ਕੰਸਟਰਕਸ਼ਨ ਕਰਨੀ ਇਹਨਾਂ ਨੇ, ਨਵੀਂ ਇਮਾਰਤ ਬਣਾਉਣੀ ਆ, ਉਹ ਬਣਾ ਸਕਦੇ ਨੇ। ਜਦੋਂ ਵੀ ਤੁਸੀਂ ਅਨੰਦਪੁਰ ਸਾਹਿਬ ਆਉਂਦੇ ਹੋ, ਜਿੱਥੇ ਤੁਸੀਂ ਇਸ ਗੁਰੂ ਮਹਾਰਾਜ ਨੂੰ ਯਾਦ ਕਰਦੇ ਹੋ, ਉੱਥੇ ਪੀਰ ਸੱਯਦ ਬਦਰੁਦੀਨ ਸ਼ਾਹ ਜੀ, ਉਹਨਾਂ ਦੇ ਮੁਰੀਦਾਂ ਨੂੰ, ਉਸ ਮੁਸਲਮਾਨ ਵੀਰਾਂ ਨੂੰ ਵੀ ਯਾਦ ਕਰਿਆ ਕਰੋ, ਇਹ ਸਾਡਾ ਫਰਜ਼ ਬਣਦਾ। ਮੈਂ ਤੁਹਾਡਾ ਵੀਰ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।